ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। देश का नेता।
ਮੈਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ, ਪ੍ਰੈਜ਼ੀਡੈਂਟ, ਬਹੁਜਨ ਸਮਾਜ ਪਾਰਟੀ ਪੰਜਾਬ, ਐਕਸ ਮੈਂਬਰ ਪਾਰਲੀਮੈਂਟ। ਅਸੀਂ ਪੰਜਾਬ ਦੇ ਵਿੱਚ ਪੰਦਰਾਂ ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਫਗਵਾੜਾ ਦੀ ਧਰਤੀ ਤੋਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ ਔਰ ਉਹ ਮੁਹਿੰਮ ਅਸੀਂ ਜ਼ਿਲ੍ਹਿਆਂ ਦੀਆਂ, ਜ਼ੋਨਾਂ ਦੀਆਂ ਲੀਡਰਸ਼ਿਪ ਦੀਆਂ ਮੀਟਿੰਗਾਂ ਲੈ ਕੇ ਕਿ ਪੰਜਾਬ ਸੰਭਾਲੋ ਮੁਹਿੰਮ ਦਾ ਅੱਗੇ ਵਿਸਤਾਰ ਕਿੱਦਾਂ ਕਰਨਾ ਹੈ, ਕਿਉਂਕਿ ਪੰਜਾਬ ਸੰਭਾਲੋ ਮੁਹਿੰਮ ਦਾ ਏਜੰਡਾ, ਪ੍ਰੋਗਰਾਮ ਆਪਣੇ ਵਰਕਰ, ਆਪਣੀ ਲੀਡਰਸ਼ਿਪ ਨੂੰ ਜਾਣੂ ਕਰਵਾ ਕੇ ਪਿੰਡ-ਪਿੰਡ ਤੱਕ ਅਸੀਂ ਇਹ ਪ੍ਰੋਗਰਾਮ ਲੈ ਕੇ ਜਾਣਾ, ਕਿਉਂਕਿ ਪੰਜਾਬ ਸਭ ਤੋਂ ਵੱਡੀ ਅੱਜ ਡਰੱਗ ਮਾਫੀਆ ਦੀ ਚੁਣੌਤੀ ਨਾਲ ਜੂਝ ਰਿਹਾ। ਇੱਕ ਇੱਕ ਪਿੰਡ 'ਚ ਸੌ ਸੌ, ਪੰਜਾਹ ਪੰਜਾਹ ਨੌਜਵਾਨ ਚਿੱਟੇ ਨੇ ਖਾ ਲਏ, ਮਾਵਾਂ ਬਿਲਕਦੀਆਂ, ਭੈਣਾਂ ਕੁਰਲਾਉਂਦੀਆਂ। ਤੋਂ ਬਹੁਜਨ ਸਮਾਜ ਪਾਰਟੀ ਪੰਦਰਾਂ ਮਾਰਚ ਤੋਂ ਮਾਵਾਂ ਦੇ ਪੁੱਤ ਬਚਾਉਣ ਦਾ, ਭੈਣਾਂ ਦੇ ਭਰਾ ਬਚਾਉਣ ਦਾ ਅੰਦੋਲਨ ਪੰਜਾਬ ਦੇ ਵਿੱਚ ਸ਼ੁਰੂ ਕਰ ਚੁੱਕੀ। ਉਹ ਉਸੇ ਕੜੀ ਦੇ ਤਹਿਤ ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਵੀ ਆਪਣੀ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਬੁਲਾ ਕੇ ਅੱਗੇ ਇਸ ਪ੍ਰੋਗਰਾਮ ਨੂੰ ਪਿੰਡ-ਪਿੰਡ ਤੱਕ ਪਹੁੰਚਾਉਣ ਦੇ ਲਈ ਪਲੈਨਿੰਗ ਕਰੀ ਹੈ ਔਰ ਅਸੀਂ ਵਿਧਾਨ ਸਭਾ ਦੇ ਵਿੱਚ, ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ ਪੰਜਾਬ ਨੂੰ ਡਰੱਗ ਮਾਫੀਆ ਤੋਂ ਮੁਕਤ ਕਰਾਉਣ ਦੇ ਲਈ। ਔਰ ਖਾਸ ਕਰਕੇ ਅਕਾਲੀ, ਬੀਜੇਪੀ, ਕਾਂਗਰਸ ਔਰ ਆਮ ਪਾਰਟੀ, ਚਾਰੇ ਰਾਜਨੀਤਿਕ ਦਲ ਡਰੱਗ ਮਾਫੀਆ ਦੇ ਸਾਹਮਣੇ ਬੇਬਸ, ਲਾਚਾਰ ਨਜ਼ਰ ਆਏ ਆਪਣੇ ਆਪਣੇ ਸਮੇਂ 'ਚ। ਔਰ ਹੁਣ ਪੰਜਾਬ ਨੂੰ ਇੱਕ ਨਵੇਂ ਬਦਲ ਦੀ ਲੋੜ ਹੈ ਔਰ ਉਹ ਬਦਲ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਜਨਤਾ ਨੂੰ ਦੇਣਾ ਚਾਹੁੰਦੀ ਹੈ ਤਾਂ ਕਿ ਨਵਾਂ ਪੰਜਾਬ ਬਣਾਇਆ ਜਾ ਸਕੇ। ਬੇਰੁਜ਼ਗਾਰ ਨੌਜਵਾਨਾਂ ਲਈ ਇੱਥੇ ਹੀ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਆ ਔਰ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਸਰਕਾਰੀ ਸਕੂਲਾਂ 'ਚ ਸੌ ਫੀਸਦੀ ਖਾਲੀ ਪੋਸਟਾਂ ਨੂੰ ਭਰਨ ਦਾ ਏਜੰਡਾ ਬਹੁਜਨ ਸਮਾਜ ਪਾਰਟੀ ਲੈ ਕੇ ਚੱਲੀ ਆ, ਕਿਉਂਕਿ ਇਹ ਸਰਕਾਰਾਂ ਨੇ ਜਾਣਬੁੱਝ ਕੇ ਪਬਲਿਕ ਸੈਕਟਰ ਦੀ ਐਜੂਕੇਸ਼ਨ ਨੂੰ ਕਮਜ਼ੋਰ ਕੀਤਾ, ਉੱਥੇ ਸਟਾਫ ਨਹੀਂ ਦਿੱਤਾ, ਉੱਥੇ ਪ੍ਰਬੰਧਕੀ ਲੋੜਾਂ ਨੂੰ ਪੂਰਾ ਨਹੀਂ ਕੀਤਾ। ਇਸ ਕਰਕੇ ਸਾਡੀ ਪਬਲਿਕ ਸੈਕਟਰ ਦੀ ਐਜੂਕੇਸ਼ਨ ਦਾ ਮਿਆਰ ਡਿੱਗਿਆ।
ਤੋ ਬਹੁਜਨ ਸਮਾਜ ਪਾਰਟੀ ਪਬਲਿਕ ਸੈਕਟਰ ਦੇ ਵਿੱਚ ਸਰਕਾਰੀ ਸਕੂਲਾਂ 'ਚ ਗਰੀਬ ਦੇ ਬੱਚਿਆਂ ਲਈ, ਪੰਜਾਬ ਦੇ ਬੱਚਿਆਂ ਲਈ ਕੁਆਲਿਟੀ ਦੀ ਐਜੂਕੇਸ਼ਨ ਦਾ ਇੰਤਜ਼ਾਮ ਕਰਨਾ ਚਾਹੁੰਦੀ। ਸਿਹਤ ਸੇਵਾਵਾਂ, ਅੱਜ ਸਰਕਾਰੀ ਹਸਪਤਾਲ ਸਿਰਫ ਅਗਰ ਕੋਈ ਕ੍ਰਿਟੀਕਲ ਪੇਸ਼ੈਂਟ ਆ ਗਿਆ ਤਾਂ ਸਿਰਫ ਇੱਕ ਸਲਿੱਪ ਲਿਖ ਕੇ ਦਿੰਦਾ ਡਾਕਟਰ ਵੀ ਇਹਨੂੰ ਕਿਤੇ ਅੱਗੇ ਲੈ ਜਾਓ, ਤਾਂ ਉਹ ਜਾਂ ਤਾਂ ਰਸਤੇ 'ਚ ਦਮ ਤੋੜ ਜਾਂਦੇ ਆ ਜਾਂ ਉਹਨਾਂ ਕੋਲ ਇੰਨੇ ਵਿਚਾਰਿਆਂ ਕੋਲ ਫਾਈਨੈਂਸ਼ੀਅਲ ਰਿਸੋਰਸ ਵੀ ਨਹੀਂ ਹੁੰਦੇ ਕਿ ਉਹ ਐਮਰਜੈਂਸੀ ਦੇ ਵਿੱਚ ਇੱਕਦਮ ਉਹ ਪੈਸਾ ਖਰਚ ਸਕਣ। ਤੋ ਇਹ ਸਰਕਾਰ ਯਾਨੀ ਸਿਹਤ ਸੇਵਾਵਾਂ ਦੇ ਵਿੱਚ ਵੀ ਕੋਈ ਕੁਆਲਿਟੀ ਦੀ ਸਿਹਤ ਸੇਵਾਵਾਂ ਦੇਣ ਦੇ ਵਿੱਚ ਅਸਫਲ ਰਹੀ ਹੈ। ਗਰੰਟੀ ਇਹਨਾਂ ਦੀ ਫੇਲ ਹੋਈ ਆ। ਡਰੱਗ ਮਾਫੀਆ ਦੇ ਖਾਤਮੇ ਦੀ ਗਰੰਟੀ ਫੇਲ, ਐਜੂਕੇਸ਼ਨ ਰੈਵੋਲੂਸ਼ਨ ਦੀ ਗਰੰਟੀ ਫੇਲ, ਸੈਂਡ ਮਾਫੀਆ ਦਾ ਜਿਹੜਾ ਖਾਤਮਾ ਸੀ ਉਹਦੀ ਗਰੰਟੀ ਫੇਲ। ਸ਼ਰੇਆਮ ਪੰਜਾਬ ਦੇ ਰਿਸੋਰਸਸ ਨੂੰ ਲੁੱਟਿਆ ਜਾ ਰਿਹਾ, ਜਿਹਦਾ ਨਤੀਜਾ ਇਹ ਹੋਇਆ ਕਿ ਮੌਜੂਦਾ ਸਰਕਾਰ ਨੂੰ ਵੀ ਪਚਾਨਵੇਂ ਹਜ਼ਾਰ ਕਰੋੜ ਦਾ ਤਿੰਨ ਸਾਲਾਂ 'ਚ ਲੋਨ ਲੈਣਾ ਪਿਆ। ਇਹ ਚਿੰਤਾ ਦਾ ਵਿਸ਼ਾ ਹੈ। ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਗਰੰਟੀ ਦਿੰਨੇ ਹਾਂ ਕਿ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਿਆਂਗੇ, ਉਹ ਸਰਕਾਰ ਤਿੰਨ ਸਾਲਾਂ 'ਚ ਲਗਭਗ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ, ਕਿਉਂਕਿ ਦੋ ਲੱਖ ਉਨਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਇਸ ਤੋਂ ਪਹਿਲਾਂ ਕਾਂਗਰਸ, ਅਕਾਲੀ, ਬੀਜੇਪੀ ਨੇ ਚਾੜਿਆ, ਪਚਾਨਵੇਂ ਹਜ਼ਾਰ ਕਰੋੜ ਦਾ ਇਹ ਨਹੀਂ ਚਾੜਿਆ, ਹੁਣ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੋ। ਅਗਰ ਇਸੇ ਸਪੀਡ ਨਾਲ ਚੱਲਦੇ ਰਹੇ ਤਾਂ ਹਾਲਾਤ ਇਹ ਬਣ ਜਾਣੇ ਆ ਕਿ ਟੋਟਲ ਬਜਟ ਜਿਹੜਾ ਹੈ ਪੰਜਾਬ ਦਾ, ਉਹ ਦੇ ਕੇ ਵੀ ਵਿਆਜ ਦੇ ਵਿੱਚੋਂ ਆਪਾਂ ਨਿਕਲ ਨਹੀਂ ਪਾਵਾਂਗੇ।
ਅੱਜ ਦੇ ਬਜਟ ਨੂੰ ਕਿੱਦਾਂ ਦੇਖਦੇ ਹੋ? ਪੰਜਾਬ ਸਰਕਾਰ ਦੇ ਵਿੱਤ ਮੰਤਰੀ ਨੇ ਬਜਟ ਪੇਸ਼ ਕੀਤਾ।
ਦਿਸ਼ਾਹੀਨ ਬਜਟ। ਪੰਜਾਬ ਦੀ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ ਉਹ ਦਿਸ਼ਾਹੀਨ ਬਜਟ ਹੈ। ਉਹਦੇ ਵਿੱਚ ਪੰਜਾਬ ਦੀਆਂ ਡਿਪਰੈਸਡ ਕਲਾਸਿਸ ਦੇ ਲਈ, ਉਹਨਾਂ ਦੇ ਪ੍ਰਮੋਸ਼ਨ ਦੇ ਲਈ, ਉਹਨਾਂ ਨੂੰ ਗਰੀਬੀ ਦੀ ਜਿੱਲਤ ਚੋਂ ਕੱਢਣ ਦੇ ਲਈ, ਐਮਪਲੋਇਮੈਂਟ ਦੇ ਲਈ ਸਰਕਾਰ ਕੋਈ ਆਪਣਾ ਵਿਜ਼ਨ ਦੇ ਨਹੀਂ ਸਕੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਇਸ ਬਜਟ ਨੂੰ ਦਿਸ਼ਾਹੀਨ ਬਜਟ ਮੰਨਦੀ ਆ, ਕਿਉਂਕਿ ਚਾਹੇ ਐਗਰੀਕਲਚਰ ਦਾ ਸੈਕਟਰ ਹੋਵੇ, ਚਾਹੇ ਲੇਬਰ ਦਾ ਹੋਵੇ, ਜਾਂ ਕਰਮਚਾਰੀ ਜਾਂ ਕਰਮਚਾਰੀਆਂ ਦੀ ਪੈਨਸ਼ਨ ਦਾ ਮੁੱਦਾ ਹੋਵੇ, ਤੋਂ ਔਰਤਾਂ ਦਾ ਇੱਕ ਇੱਕ ਹਜ਼ਾਰ ਰੁਪਏ ਦਾ ਪ੍ਰੋਮਿਸ ਹੋਵੇ। ਮੇਰਾ ਤਾਂ ਇਹ ਮੰਨਣਾ ਕਿ ਪੰਜਾਬ ਦੀ ਸਰਕਾਰ, ਕਿਉਂਕਿ ਇਹ ਕਹਿੰਦੇ ਸੀ ਕਿ ਸਾਡੀ ਜ਼ਬਾਨ ਜਿਹੜੀ ਆ ਉਹ ਗਰੰਟੀ ਆ, ਤਾਂ ਇਹਨਾਂ ਨੇ ਇੱਕ ਇੱਕ ਹਜ਼ਾਰ ਦਾ ਪ੍ਰੋਮਿਸ ਕੀਤਾ। ਛੱਤੀ ਮਹੀਨੇ ਸਰਕਾਰ ਬਣੀ ਨੂੰ ਹੋ ਗਏ, ਤਾਂ ਹਰ ਪੰਜਾਬਣ ਧੀ ਦਾ, ਮਾਂ ਦਾ ਭਗਵੰਤ ਮਾਨ ਦੀ ਸਰਕਾਰ ਦੇ ਸਿਰ ਕਰੀਬ ਚਾਲੀ ਹਜ਼ਾਰ ਦਾ ਕਰਜ਼ਾ ਹੋ ਗਿਆ।
ਇਸ ਕਰਕੇ ਇਹਨਾਂ ਨੂੰ ਚਾਹੀਦਾ ਸੀ ਇਸ ਬਜਟ ਦੇ ਵਿੱਚ ਕਿ ਚਾਲੀ ਚਾਲੀ ਹਜ਼ਾਰ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਪਹਿਲੇ ਦਿਨ ਤੋਂ ਆਂਦੇ ਹੀ ਦੇਵਾਂਗੇ, ਪਹਿਲਾਂ ਤਾਂ ਉਹ ਖਾਤਿਆਂ 'ਚ ਪਾਉਂਦੇ, ਫਿਰ ਅੱਗੇ ਤੋਂ ਜਿਹੜਾ ਇਹ ਹਜ਼ਾਰ ਗਿਆਰਾਂ ਸੌ ਦੇਣ ਦਾ ਨਹੀਂ ਵਾਅਦਾ ਕੀਤਾ ਉਹ ਦਿੰਦੇ। ਤੋ ਅੱਜ ਵੀ ਇਹਨਾਂ ਨੇ ਪੰਜਾਬ ਦੀਆਂ ਧੀਆਂ ਨਾਲ ਫਿਰ ਧੋਖਾ ਕੀਤਾ। ਤੋ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਇਸੇ ਕਰਕੇ ਛੇੜੀ ਆ ਕਿ ਪੰਜਾਬ ਨੂੰ ਹਰ ਕਿਸਮ ਦੇ ਸੰਕਟ ਚੋਂ ਕੱਢਣ ਲਈ ਅੱਜ ਇੱਕ ਬਦਲ ਦੀ ਜ਼ਰੂਰਤ ਹੈ। ਜਿਹੜੇ ਚਾਰੇ ਧਿਰਾਂ ਅਕਾਲੀ, ਬੀਜੇਪੀ, ਕਾਂਗਰਸ, ਆਪ, ਜਿਨ੍ਹਾਂ ਨੂੰ ਟੈਸਟ ਕੀਤਾ, ਰਿਜੈਕਟ ਕੀਤਾ, ਟੈਸਟ ਕੀਤਾ, ਰਿਜੈਕਟ ਕੀਤਾ, ਅਗੇਨ ਐਂਡ ਅਗੇਨ, ਸਾਡਾ ਪੰਜਾਬੀਆਂ ਨੂੰ ਸੱਦਾ ਕਿ ਦੁਬਾਰਾ ਹੁਣ ਇਹਨਾਂ ਦਾ ਐਕਸਪੈਰੀਮੈਂਟ ਕਰਨ ਦਾ ਕਦੀ ਨਾ ਸੋਚੋ। ਇੱਕ ਬਦਲ ਬਹੁਜਨ ਸਮਾਜ ਪਾਰਟੀ ਦੀ ਯੋਗ ਲੀਡਰਸ਼ਿਪ ਦੇ ਅਗਵਾਈ ਚ ਆਪਾਂ ਖੜਾ ਕਰਕੇ ਨਵਾਂ ਪੰਜਾਬ ਉਸਾਰਨ ਵੱਲ ਨੂੰ ਵਧੀ।
ਐਵੇਂ ਇੱਕ ਘਟਨਾ ਵਾਪਰੀ ਆ ਕਿਸਾਨਾਂ ਨਾਲ ਜੋ ਹੋਇਆ, ਤੁਸੀਂ ਵੀ ਦੇਖਿਆ। ਦੂਜਾ, ਦਿੱਲੀ ਦੇ ਵਿੱਚ ਜਿਹੜੇ ਲੀਡਰ ਆ ਉਹ ਪੰਜਾਬ ਦੇ ਉੱਪਰ ਥਾਪੇ ਜਾ ਰਹੇ ਆ, ਸਿਸੋਦੀਆ ਨੂੰ ਵੀ ਇੰਚਾਰਜ ਲਾਇਆ, ਉਸ ਦੇ ਉੱਪਰ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਿੰਨੀਆਂ ਵੀ ਸਰਕਾਰਾਂ ਅੱਜ ਤੱਕ ਹੋਂਦ ਚ ਆਈਆਂ, ਉਹਨਾਂ ਨੇ ਕਿਰਤੀ, ਕਾਮੇ, ਕਿਸਾਨ ਇਹ ਉਹਨਾਂ ਦੇ ਕਦੀ ਏਜੰਡੇ ਤੇ ਰਹੇ ਨਹੀਂ। ਇਸ ਕਰਕੇ ਜਿਹੜਾ ਸਫਾਈ ਕਰਮਚਾਰੀ ਆ, ਅੱਜ ਵੀ ਉਹਨੂੰ ਸੀਵਰੇਜ ਵਿੱਚ ਉਤਰਨ ਲਈ ਮਜਬੂਰ ਕੀਤਾ ਜਾਂਦਾ, ਕਈ ਵਾਰੀ ਉਹ ਜਿੰਦਾ ਵਾਪਸ ਨਹੀਂ ਆਉਂਦਾ ਬਾਹਰ। ਤੋ ਸਰਕਾਰ ਨੇ ਨਾ ਕੇਂਦਰ ਦੀ ਨੇ ਨਾ ਪੰਜਾਬ ਦੀ ਨੇ ਕੋਈ ਐਸਾ ਇਕਵਿਪਮੈਂਟ, ਮਸ਼ੀਨਰੀ ਲਿਆਂਦੀ ਨਹੀਂ ਜਿਹਦੇ ਨਾਲ ਉਹ ਸੀਵਰੇਜ ਦੀ ਸਫਾਈ ਬਿਨਾਂ ਮਨੁੱਖ ਨੂੰ ਅੰਦਰ ਉਤਾਰੇ ਕਰ ਸਕੇ। ਇਸੇ ਤਰ੍ਹਾਂ ਕਾਮੇ ਆ, ਮਨਰੇਗਾ 'ਚ ਕੰਮ ਕਰਨ ਵਾਲੀ ਇੱਕ ਔਰਤ ਬਠਿੰਡਾ ਦੇ ਵਿੱਚ ਮਰ ਗਈ ਡਿੱਗ ਕੇ ਛੱਪੜ 'ਚ, ਕਿਉਂਕਿ ਉੱਥੇ ਵੀ ਪ੍ਰਬੰਧ ਕਰਨ ਵੇਲੇ ਸੇਫਟੀ, ਕੰਮ ਕਰਨ ਵੇਲੇ ਸੇਫਟੀ ਮੈਜਰਸ ਨਹੀਂ ਸੀਗੇ। ਇਦਾਂ ਹੀ ਕਿਰਤੀ ਜਿੰਨੇ ਵੀ ਆ, ਇਦਾਂ ਹੀ ਕਿਸਾਨ ਵਾ। ਕਿਸਾਨ ਦਾ ਮਸਲਾ ਜਿਹੜਾ ਐਮਐਸਪੀ ਦਾ ਆ, ਇਹ ਅੱਜ ਦਾ ਮਸਲਾ ਥੋੜੀ ਹੈ। ਇਹ ਅਕਾਲੀ ਬੀਜੇਪੀ ਦੀ ਸਰਕਾਰ ਪਹਿਲਾਂ ਵੀ ਸੀਗੀ, ਕਾਂਗਰਸ ਦੀ ਵੀ ਸੀਗੀ, ਕੇਂਦਰ 'ਚ ਬੀਜੇਪੀ ਦੀ ਅੱਜ, ਇਸ ਤੋਂ ਪਹਿਲਾਂ ਕਾਂਗਰਸ ਦੀ ਸੀਗੀ, ਤੇ ਕਿਸੇ ਵੀ ਸਰਕਾਰ ਨੇ ਕਿਸਾਨ ਦੇ ਮਸਲੇ ਦਾ ਹੱਲ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਉਂ? ਕਿਉਂਕਿ ਉਹ ਸਮਝਦੇ ਆ ਕਿ ਕਿਰਤੀਆਂ ਦੇ, ਕਾਮਿਆਂ ਦੇ, ਕਿਸਾਨਾਂ ਦੇ, ਇਹ ਨੈਗਲੈਕਟਡ ਲੋਕਾਂ ਦੇ ਨੈਗਲੈਕਟਡ ਇਸ਼ੂ ਜਿਹੜੇ ਆ, ਇਹਨਾਂ ਤੇ ਇਹਨਾਂ ਨੇ ਜਾਣਬੁੱਝ ਕੇ ਪਲੈਨਿੰਗ ਦੇ ਤਹਿਤ ਨੈਗਲੈਕਟ ਕੀਤਾ। ਔਰ ਕਿਸਾਨ ਦੇ ਨਾਲ ਜੋ ਅਤਿਆਚਾਰ ਪੰਜਾਬ ਦੀ ਸਰਕਾਰ ਨੇ ਕੀਤਾ, ਉਹ ਇੱਕ ਜਾਬਰ ਔਰ ਕਾਫਰ ਰਾਜੇ ਦਾ ਸਬੂਤ ਦਿੱਤਾ ਇਹਨਾਂ ਨੇ। ਔਰ ਮੈਂ ਤਾਂ ਇਹ ਸਮਝਦਾ ਕਿ ਜਿੱਦਾਂ ਬੇਅੰਤ ਸਿੰਘ ਇੱਕ ਜਾਬਰ ਔਰ ਕਾਫਰ ਰਾਜਾ ਹੋਇਆ, ਉਹਦੀ ਰੂਹ ਭਗਵੰਤ ਸਿੰਘ ਦੇ ਵਿੱਚ ਪ੍ਰਵੇਸ਼ ਕਰ ਗਈ ਤੇ ਪੰਜਾਬ ਦੇ ਵਿੱਚ ਹਰ ਖੇਤਰ 'ਚ ਪੰਜਾਬ ਨੂੰ ਕੁੱਟਣਾ, ਪਰਸੋਂ ਬੇਰੁਜ਼ਗਾਰ ਨੌਜਵਾਨ ਕੁੱਟੇ।
ਚੰਦ ਭਾਨ ਦੇ ਵਿੱਚ ਦਲਿਤ ਕੁੱਟੇ, ਇੱਥੇ ਬਾਰਡਰ ਤੇ ਕਿਸਾਨ ਕੁੱਟ ਲਏ, ਤੇ ਕੋਈ ਸੈਕਸ਼ਨ ਸੁਸਾਇਟੀ ਦਾ ਇਹਨਾਂ ਨੇ ਛੱਡਿਆ ਹੀ ਨਹੀਂ। ਜੇ ਛੱਡਿਆ ਤਾਂ ਸਿਰਫ ਡਰੱਗ ਮਾਫੀਏ ਨੂੰ ਬੇਲਗਾਮ ਛੱਡਿਆ, ਪੰਜਾਬ ਬਰਬਾਦ ਕਰਨੇ ਦੇ। ਇਸ ਕਰਕੇ ਪੰਜਾਬੀਆਂ ਨੂੰ ਸੱਦਾ ਕਿ ਆਓ, ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ ਔਰ ਇਸ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ। ਧੰਨਵਾਦ।